ਤਾਜ਼ਾ ਤਸਵੀਰਾਂ Ludhiana ਦੇ ਜਗਰਾਉਂ ਪੁਲ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਕਿ ਚੱਲਦੇ ਹੋਏ E-Rickshaw ਨੂੰ ਅਚਾਨਕ ਅੱਗ ਲੱਗ ਜਾਂਦੀ ਹੈ। ਹਾਲਾਂਕਿ ਤਸਵੀਰਾਂ ਜਗਰਾਉਂ ਪੁਲ ਦੇ ਨੀਚੇ ਦੀਆਂ ਸਾਹਮਣੇ ਆਈਆਂ ਨੇ, ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ, ਪਰ E-Rickshaw ਦਾ ਭਾਰੀ ਨੁਕਸਾਨ ਹੋਇਆ, ਜਿਸ ਦੇ ਵਿੱਚ E-Rickshaw ਦੀਆਂ ਬੈਟਰੀਆਂ, ਸੀਟਾਂ ਸੜ ਕੇ ਸੁਆਹ ਹੋ ਗਈਆਂ। ਮੌਕੇ ਤੇ ਪੁੱਜ ਕੇ ਲੋਕਾਂ ਨੇ ਈ E-Rickshaw ਨੂੰ ਲੱਗੀ ਅੱਗ ਤੇ ਕਾਬੂ ਪਾਇਆ। Ludhiana Live ਦਾ ਟਿੰਕਾ ਜੱਟ ਦੀ ਰਿਪੋਰਟ।
ਤੇਂਦਰ ਕੁਮਾਰ ਜੀ।
ਇਧਰ ਆਓ, ਅੱਗੇ ਨੂੰ ਆਓ ਯਾਰ।
ਇਹ ਕਿਹੜਾ ਏਰੀਆ ਪੈਂਦਾ ਕੋਈ?
ਇਹ ਜਗਰਾਮ ਪੁਲ ਕੋਲ ਕੇਸੀ ਗੈਸ ਕੰਪਨੀ ਨਜ਼ਦੀਕ।
ਆ ਲਾ ਜੀ, ਇਧਰ ਨੂੰ ਆ।
ਇਹ ਕੀ ਗੱਲ ਹੋਈ ਹੈ ਫਿਰ?
ਇਹ ਟੈਂਪੂ ਜਾ ਰਿਹਾ ਸੀ, ਉਹਦੇ 'ਚ ਨਾ ਅੱਗ ਲੱਗ ਗਈ ਇੱਕੋ ਦਮ ਅਚਾਨਕ।
ਅੱਛਾ, ਅਚਾਨਕ ਅੱਗ ਲੱਗੀ।
ਹਾਂ, ਬੜੀ ਮੁਸ਼ਕਲ ਬੁਝਾਈ ਹੈ ਸਾਰੀ ਦੁਕਾਨਦਾਰਾਂ ਨੇ ਇਕੱਠੇ ਹੋ ਕੇ। ਹਾਂ, ਇਹ ਬੈਟਰੀ ਦਾ ਸਪਾਰਕ ਹੋ ਗਿਆ, ਪਤਾ ਨਹੀਂ ਕੀ ਫੋਮ ਫੂਮ ਲੱਦੀ ਹੋਈ ਸੀ, ਉਹਦੇ ਨਾਲ ਅੱਗ ਲੱਗ ਗਈ। ਹਾਂਜੀ, ਇਹ ਹੁਣੀ ਪੰਜ ਸੱਤ ਮਿੰਟ
ਕਿੰਨੇ ਵਜੇ ਦੀ ਗੱਲ ਆ?
ਦਸ ਮਿੰਟ ਪਹਿਲਾਂ।
ਹੋਏ, ਦਸ ਕੁ ਮਿੰਟ।
ਇਹ ਕਿਹੜਾ ਏਰੀਆ ਪੈਂਦਾ ਕੋਈ?
ਇਹ ਜਗਰਾਮ ਪੁਲ ਦੇ ਕੋਲ ਕੇਸੀ ਗੈਸ ਕੰਪਨੀ ਕੋਲ ਨਜ਼ਦੀਕ।
ਇਹ ਕੀ ਹੈ, ਕਿਹੜਾ ਆਟੋ ਹੈਗਾ ਇਹ?
ਬੈਟਰੀ ਵਾਲਾ
E rickshaw.
Battery ਵਾਲਾ ਅਚਾਨਕ ਲੱਗੀ।
E-Rickshaw. ਹਾਂਜੀ,
ਲੱਗਦਾ ਨਹੀਂ ਤੇਰੀ ਘਟਨਾ ਅੱਗੇ ਵੀ ਹੋ ਚੁੱਕੀਆਂ ਇਦਾਂ ਦੀਆਂ।
ਉਹ ਬੈਟਰੀ ਦੇ ਸਪਾਰਕ ਹੋ ਜਾਂਦੀ ਹੈ, ਇਹ ਆਮ ਹੋ ਜਾਂਦਾ। ਹਾਂ
ਹੁਣ ਅੱਗੇ ਕਾਬੂ ਪਾ ਲਿਆ?
ਹਾਂਜੀ, ਪੂਰਾ ਜੀ ਮਹੱਲੇ ਵਾਲਿਆਂ ਨੇ ਸਾਰਿਆਂ ਨੇ ਰਲ ਕੇ ਦੁਕਾਨਦਾਰਾਂ ਨੇ ਕਾਬੂ ਪਾਇਆ।
ਜਾਨ ਮਾਲ ਦਾ ਖਤਰਾ ਤਾਂ
ਨਾ ਨਾ, ਬਚਾਅ ਹੋ ਗਿਆ, ਬਹੁਤ ਬਚਾਅ ਹੋ ਗਿਆ।
ਭਾਈ, ਤੁਸੀਂ ਵੀ ਅੱਗ ਬੁਝਾਈ ਹੈ, ਕਿੱਦਾਂ ਦਾ
ਦੇਖੋ ਜੀ, ਅੱਗ ਬਹੁਤ ਤੇਜ਼ ਸੀ, ਤੁਹਾਡੇ ਸਾਹਮਣੇ ਤੁਹਾਡੇ ਆਂਦੇ ਹੋਈ ਅੱਗ ਲੱਗ ਚੁੱਕੀ ਸੀਗੀ ਤੇ E-Rickshaw ਦੀ ਜਿਹੜੀ ਬੈਟਰੀ ਸੀਗੀ, ਉਹ ਸਪਾਰਕਿੰਗ ਹੋਣ ਨਾਲ E-Rickshaw 'ਚ ਅੱਗ ਲੱਗ ਗਈ ਹੈ। ਨੁਕਸਾਨ ਕਿਸੇ ਦਾ ਹੋਇਆ ਨਹੀਂ, ਸਾਰੇ ਦੁਕਾਨਦਾਰਾਂ ਨੇ ਅੱਗ ਬੜੀ ਮੁਸ਼ਕਲ ਨਾਲ ਬੁਝਾਈ ਹੈ ਜੀ, ਰੇਤਾ ਪਾਣੀ ਪਾ ਕੇ।
ਇਹ ਹੈ ਕਿਹੜੀ ਰਿਕਸ਼ਾ ਜਿਹੜੀ ਹੈ ਆਟੋ?
ਇਹ E-Rickshaw ਜੀ, ਇਹ ਬੈਟਰੀ ਵਾਲੀ ਹੈ ਜੀ ਇਹ।
ਇਹ ਬੈਟਰੀ ਵਾਲੀ ਹੈ? ਇਹ ਅੱਗੇ ਵੀ ਘਟਨਾ ਹੋਈ ਹੈ?
ਹਾਂਜੀ ਜੀ, ਅੱਗੇ ਵੀ ਇੱਕ ਦੋ ਵਾਰੀ ਘਟਨਾ ਹੋਈ ਹੈ ਸ਼ਹਿਰ ਦੇ ਵਿੱਚ, ਅੱਜ ਤਾਂ ਸਾਡੇ ਸਾਹਮਣੇ ਹੀ ਹੋਈ ਹੈ ਜੀ।
ਅੱਗ ਤੇ ਕਾਬੂ ਕਿੱਦਾਂ ਪਾਇਆ ਫਿਰ?
ਤੇ ਅੱਗ ਤੇ ਕਾਬੂ ਪਾਇਆ ਜੀ। ਆ ਇੱਥੇ ਸੜਕ ਦੇ ਉੱਪਰ ਰੇਤਾ ਇਕੱਠਾ ਪਿਆ ਸੀਗਾ ਜੀ ਤੇ ਪਾਣੀ ਪਾਇਆ, ਦੁਕਾਨਦਾਰਾਂ ਨੇ ਇਕੱਠੇ ਹੋ ਕੇ।
ਹੋਰ ਲੋਕਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਤਾਂ ਅੱਗੇ ਅੱਗੇ ਕਰਨ ਦੀ ਕੋਈ।
ਬਿਲਕੁਲ ਆਉਣਾ ਚਾਹੀਦਾ ਭਾਜੀ, ਕਿਸੇ ਦੀ ਜਾਨ ਬਚ ਜਾਂਦੀ ਹੈ, ਕਿਸੇ ਦਾ ਮਾਲ ਬਚ ਜਾਂਦਾ ਵਾ, ਬਹੁਤ ਫਾਇਦਾ ਕਿਸੇ ਦਾ ਜੇ ਹੁੰਦਾ ਤਾਂ ਕਰਨਾ ਚਾਹੀਦਾ ਇਨਸਾਨੀਅਤ ਦੇ ਹੱਕ ਨਾਲ।
ਜਗਦੀਸ਼ ਜਗਦੀਸ਼ ਕੁਮਾਰ।
ਕੀ ਨਾਮ ਤੁਹਾਡਾ? नहीं, कहाँ कहाँ से आ रहे थे आप?
ਆਹ ਛੋੜੋ ਯਾਰ ਤੁਸੀਂ।
क्या बात हुई यार?
ਪਤਾ ਨਹੀਂ ਮੈਨੂੰ ਆਪ ਨਹੀਂ ਪਤਾ ਕੀ ਹੋ ਗਿਆ, ਹੁਣ ਕੀ ਕਰਾਂ।
ਅੱਗ ਉੱਗ ਲੱਗੀ ਹੈ?
ਸਪਾਰਕਿੰਗ ਕਰਕੇ ਹੋ।
ਹੁਣ ਲੱਗੀ ਆ, ਹੁਣ ਤੁਹਾਡੇ ਸਾਹਮਣੇ ਸੀ। ਚਲੋ ਹੁਣ ਰਹਿਣ ਦਿਓ, ਛੱਡੋ।
ਜ਼ਿਆਦਾ ਨੁਕਸਾਨ ਹੋਇਆ ਕੋਈ? ਬੈਟਰੀ ਬੂਟਰੀ ਸੜੀ ਹੈ?
ਆ ਬੈਟਰੀ ਦੇਖੋ, ਆ ਸਾਰਾ ਕਵਰ ਸੜ ਗਿਆ, ਸਾਰਾ ਨੁਕਸਾਨ ਹੀ ਹੋਇਆ ਸਾਰਾ, ਹੁਣ ਕੀ ਕਰਾਂ।